ਜੇ ਤੂੰ ਨਾ ਫੜਦੋਂ ਬਾਂਹ, ਜੇ ਤੂੰ ਨਾ ਫੜਦੋਂ ਬਾਂਹ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦੋਂ ਬਾਂਹ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦੋਂ ਬਾਂਹ। ਬੇਪਤਿਆਂ ਵਾਂਗੂੰ ਦਰ ਦਰ ਅਸੀਂ ਰੁਲਦੇ ਸੀ। ਗਲ ਗਲ ਚੋਂ ਅੱਖੀਆਂ ਚੋਂ ਹੰਝੂ ਡੁੱਲਦੇ ਸੀ। ਬੇਪਤਿਆਂ ਵਾਂਗੂੰ ਦਰ ਦਰ ਅਸੀਂ ਰੁਲਦੇ ਸੀ। ਗਲ ਗਲ ਚੋਂ ਅੱਖੀਆਂ ਚੋਂ ਹੰਝੂ ਡੁੱਲਦੇ ਸੀ। ਤੇਰੀ ਮਿਲਦੀ ਨਾ ਠੰਡੜੀ ਛਾਂ, ਤੇਰੀ ਮਿਲਦੀ ਨਾ ਠੰਡੜੀ ਛਾਂ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦੋਂ ਬਾਂਹ। ਨਾ ਹੱਸਦੀ ਖੇਡਦੀ ਇਹ ਜ਼ਿੰਦਗਾਨੀ ਹੋਣੀ ਸੀ। ਇਸ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਨਾ ਹੱਸਦੀ ਖੇਡਦੀ ਇਹ ਜ਼ਿੰਦਗਾਨੀ ਹੋਣੀ ਸੀ। ਇਸ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਜੇ ਦੇਂਦੋਂ ਨਾ ਖੁਸ਼ੀਆਂ, ਜੇ ਦੇਂਦੋਂ ਨਾ ਖੁਸ਼ੀਆਂ ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦੋਂ ਬਾਂਹ ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ। ਇੱਕ ਨਜ਼ਰ ਸਵੱਲੀ ਜਦ ਸਤਿਗੁਰ ਦੀ ਹੋਈ ਏ, ਇਹ ਖਾਕ ਦੀ ਢੇਰੀ ਜਾ ਅੰਬਰਾਂ ਨੂੰ ਛੋਈ ਏ। ਇੱਕ ਨਜ਼ਰ ਸਵੱਲੀ ਜਦ ਸਤਿਗੁਰ ਦੀ ਹੋਈ ਏ, ਇਹ ਖਾਕ ਦੀ ਢੇਰੀ ਜਾ ਅੰਬਰਾਂ ਨੂੰ ਛੋਈ ਏ। ਸਹੁੰ ਰੱਬ ਦੀ ਸੱਚ ਆਖਾਂ, ਸਹੁੰ ਰੱਬ ਦੀ ਸੱਚ ਆਖਾਂ ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦੋਂ ਬਾਂਹ। ਹੋ ਚਾਹੇ ਕਿੰਨੀਆਂ ਹੋਣ ਜ਼ੁਬਾਨਾਂ ਗੁਣ ਨਹੀਂ ਗਾ ਸਕਦੇ, ਮੇਰੇ ਸਤਿਗੁਰ ਜੀ ਅਸੀਂ ਤੇਰਾ ਕਰਜ਼ ਨਹੀਂ ਚੁਕਾ ਸਕਦੇ। ਚਾਹੇ ਕਿੰਨੀਆਂ ਹੋਣ ਜ਼ੁਬਾਨਾਂ ਗੁਣ ਨਹੀਂ ਗਾ ਸਕਦੇ, ਮੇਰੇ ਸਤਿਗੁਰ ਜੀ ਅਸੀਂ ਤੇਰਾ ਕਰਜ਼ ਨਹੀਂ ਚੁਕਾ ਸਕਦੇ। ਜੇ ਮਿਲਦਾ ਨਾ ਦਰਬਾਰ, ਜੇ ਮਿਲਦਾ ਨਾ ਤੇਰਾ ਪਿਆਰ ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦੋਂ ਬਾਂਹ ਅਸਾਂ ਰੁੱਲ ਜਾਣਾ ਸੀ।
ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਰਾਧਾ।